ਸਤਿ ਸ਼੍ਰੀ ਅਕਾਲ ਜੀ, ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਅ, ਬਹੁਤ ਹੀ ਸੋਹਣੀ ਮੀਟਿੰਗ ਬੈਠਕ ਕੀਤੀ ਗਈ ਹੈ, ਜੋ ਕਿ ਮਹਾਸਭਾ ਬਰਾਦਰੀ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੱਠ ਤਰੀਕ ਨੂੰ ਸ੍ਰੀ ਗੁਰੂ ਗੋਸਵਾਮੀ ਨਾਭਾ ਦਾਸ ਜੀ ਦਾ ਜਨਮ ਦਿਹਾੜਾ ਆ ਰਿਹਾ, ਜਿਹਦੇ ਉਪਲਕਸ਼ ਦੇ ਵਿੱਚ ਸੱਤ ਤਰੀਕ ਨੂੰ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਏਗੀ, ਜੋ ਕਿ ਹੱਲੇ ਤੋਂ ਲੈ ਕੇ ਪੂਰੇ ਗੁਰਦਾਸਪੁਰ ਦੇ ਵਿੱਚ ਕੱਢੀ ਜਾਂਦੀ ਹੈ। ਅੱਜ ਦੀ ਦੂਸਰੀ ਜਿਹੜੀ ਮੀਟਿੰਗ ਜੀ, ਜੋ ਕਿ ਸ਼ਹਿਰੀ ਕਮੇਟੀ ਦੇ ਨਾਲ ਜਿਹੜੀ ਹੈ ਉਹ ਕੀਤੀ ਗਈ ਹੈ ਪੰਜਾਬ ਸੰਮਤੀ ਦੇ ਨਾਲ, ਤੇ ਸਾਰੇ ਅ, ਜਿੰਨੇ ਵੀ ਅ, ਇਸ ਕਮੇਟੀ ਦੇ ਨਾਲ ਜੁੜੇ ਹੋਏ ਸੱਜਣ ਜੀ, ਉਹਨਾਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਤੇ ਆਪਣੇ ਆਪਣੇ ਵਿਚਾਰ ਦਿੱਤੇ। ਬਾਕੀ ਦੇ ਜਿਹੜੀ ਗੱਲਬਾਤ ਆ ਉਹ ਅੱਗੇ ਚੱਲਦੇ ਆ ਤੇ ਸੱਜਣਾ ਦੇ ਨਾਲ ਗੱਲਬਾਤ ਕਰਦੇ ਆ ਕਿ ਸੱਤ ਤਰੀਕ ਦੀ ਜਿਹੜੀ ਸ਼ੋਭਾ ਯਾਤਰਾ ਆ ਉਹਦੇ ਉਪਲਕਸ਼ ਦੇ ਵਿੱਚ ਉਹ ਕੀ ਕਹਿੰਦੇ ਨੇ, ਤੇ ਆਓ ਚੱਲਦੇ ਆ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਮੈਂ ਮਹਾਸ਼ਾ ਯੁੱਧਵੀਰ ਸਿੰਘ, ਭਾਰਤ ਦੇ ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਨਾਲ ਸਨਮਾਨਿਤ, ਮੈਂ ਸਾਰੀ ਸੰਗਤ ਨੂੰ, ਸਾਰੀ ਪਬਲਿਕ ਨੂੰ ਇੱਕ ਮੈਸੇਜ ਦੇਣਾ ਚਾਹਨਾ ਕਿ ਆਗਾਮੀ ਸ਼ੋਭਾ ਯਾਤਰਾ ਜਿਹੜੀ ਸੱਤ ਅਪ੍ਰੈਲ ਨੂੰ ਸ਼੍ਰੀ ਗੁਰੂ ਨਾਭਾ ਦਾਸ ਮੰਦਿਰ ਪਿੰਡ ਹੱਲੇ ਤੋਂ ਚੱਲਦੀ ਹੈ, ਉਹਦੇ ਵਿੱਚ ਸਾਰੇ ਹੀ ਭੈਣ ਭਰਾ ਸਹਿਯੋਗ ਦੇ ਕੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਆਪਣੇ ਸ਼ਹਿਰ ਦੀ ਰੌਣਕ ਨੂੰ ਵਧਾਉਂਦੇ ਹੋਏ ਬਹੁਤ ਭਵਿਆ ਸ਼ੋਭਾ ਯਾਤਰਾ ਜਿਹੜੀ ਕਈ ਸਾਲਾਂ ਤੋਂ ਨਿਕਲਦੀ ਹੈ, ਇਕੱਤੀ ਸਾਲ ਹੋ ਗਿਆ ਇਹ ਸ਼ੋਭਾ ਯਾਤਰਾ ਨਿਕਲਦੇ ਆ, ਇਹ ਬੱਤੀਵੀਂ ਸ਼ੋਭਾ ਯਾਤਰਾ ਜਿਹੜੀ ਹੈ ਉਹ ਹੋਣੀ ਹੈ। ਸੋ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਕਿ ਐਜ਼ ਏ ਸੇਵਾਦਾਰ ਕਿ ਸਾਰੇ ਹੀ ਭੈਣ ਭਰਾ ਸੱਤ ਅਪ੍ਰੈਲ ਨੂੰ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ। ਅੱਠ ਤਰੀਕ ਨੂੰ ਗੁਰੂ ਜੀ ਦਾ ਜਨਮ ਦਿਨ ਹੈ। ਆਪਣੇ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ, ਆਪਣੇ ਆਪਣੇ ਘਰਾਂ 'ਚ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਲੰਗਰ ਲਾ ਕੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਰਲ ਮਿਲ ਕੇ ਰਹਿ ਕੇ ਇੱਕ ਮੁੱਠ ਹੋ ਕੇ ਸ਼ੋਭਾ ਯਾਤਰਾ ਨੂੰ ਕਾਮਯਾਬ ਕਰਾਓ। ਇਹ ਮੈਂ ਸਾਰਿਆਂ ਨੂੰ ਆਪਣੇ ਹੱਥ ਜੋੜ ਕੇ ਬੇਨਤੀ ਕਰਨਾ।
ਸਰ, ਪਿਛਲੀ ਸ਼ੋਭਾ ਯਾਤਰਾ ਨੂੰ ਲੈ ਕੇ ਤੇ ਇਸ ਵਾਰ ਵਾਲੀ ਜਿਹੜੀ ਸ਼ੋਭਾ ਯਾਤਰਾ ਹੈ, ਇਸ ਕੀ ਅਲੱਗ ਕੀਤਾ ਜਾ ਰਿਹਾ ਹੈ?
ਇਸ ਵਾਰੀ ਇੱਕ ਤੇ ਲਾਈਵ ਟੈਲੀਕਾਸਟ ਹੋ ਰਿਹਾ, ਜਿਹੜੀ ਕਿ ਘਰ ਬੈਠੇ ਹੀ, ਇਹ ਸਿਰਫ ਗੁਰਦਾਸਪੁਰ ਚ ਨਹੀਂ ਚੱਲਣੀ, ਪੂਰੇ ਵਰਲਡ ਵਿੱਚ ਚੱਲਣੀ ਹੈ। ਉਹ ਨਵੀਂ ਚੀਜ਼ ਅਸੀਂ ਇਸ ਵਾਰੀ ਪੇਸ਼ ਕਰ ਰਹੇ ਹਾਂ ਔਰ ਬਾਕੀ ਸ਼ੋਭਾ ਯਾਤਰਾ ਵਿੱਚ ਅਹ, ਕੋਈ ਨਾ ਕੋਈ ਨਵੀਂ ਚੀਜ਼ ਪੇਸ਼ ਹੁੰਦੀ ਹੈ। ਸਾਰਿਆਂ ਦਾ ਮਾਨ ਸਨਮਾਨ ਸ੍ਰੀ ਗੁਰੂ ਨਾਭਾ ਦਾਸ ਦੇ ਮੰਦਿਰ ਤੋਂ ਹੁੰਦਾ ਹੈ ਔਰ ਇਸ ਵਾਰ ਵੀ ਹੋਵਾਂਗੇ, ਕਰਾਂਗੇ। ਸਾਰੇ ਭੈਣ ਭਰਾਵਾਂ ਅੱਗੇ ਮੈਂ ਤਾਂ ਹੱਥ ਜੋੜ ਕੇ ਉਹ ਬੇਨਤੀ ਕਰਨਾ ਕਿ ਮੰਦਿਰ ਵਿੱਚ ਟਾਈਮ ਸਿਰ ਪਹੁੰਚ ਕੇ ਦਸ ਵਜੇ ਪਹੁੰਚੋ ਤਾਂ ਕਿ ਗਿਆਰਾਂ ਬਾਰਾਂ ਵਜੇ ਅਸੀਂ ਸ਼ੋਭਾ ਯਾਤਰਾ ਸਟਾਰਟ ਕਰ ਲਈਏ, ਜਿਹਦੇ ਵਿੱਚ ਕਾਫੀ ਰੰਗਾਰੰਗ ਪ੍ਰੋਗਰਾਮ ਵੀ ਹੋਣੇ ਆ ਔਰ ਸ਼੍ਰੀ ਗੁਰੂ ਨਾਭਾ ਦਾਸ ਦੀਆਂ ਪਾਲਕੀਆਂ ਵੀ ਸਜਾਈ ਜਾਣਗੀਆਂ।
ਜਦੋਂ ਦੀਆਂ ਵੀਡੀਓ ਪੈ ਰਹੀਆਂ ਨੇ ਗੁਰੂ ਮਹਾਰਾਜ ਦੇ ਬਾਰੇ ਦੇ ਵਿੱਚ, ਤੇ ਬਹੁਤ ਜ਼ਿਆਦਾ ਗੁਰੂ ਮਹਾਰਾਜ ਦੀ ਜਿਹੜੀ ਚਰਚਾ ਜਿਹੜੀ ਹੈ ਦੂਰ ਦੂਰ ਵੀ ਹੋਣੀ ਸ਼ੁਰੂ ਹੋ ਗਈ ਹੈ। ਉਹਦੇ ਉਲੇਖ ਦੇ ਵਿੱਚ ਹੀ ਸਾਨੂੰ ਨਾ ਕੁਝ ਫੋਨ ਆਇਆ ਫੈਮਲੀਆਂ ਦੇ ਕਿ ਅਸੀਂ ਦੂਰੋਂ ਆਉਣਾ ਤੇ ਜੇ ਹਨੇਰਾ ਹੋ ਜੇ ਤੇ ਰਾਤ ਰਹਿਣ ਦਾ ਉਹਨਾਂ ਵਾਸਤੇ ਕੋਈ ਠਹਿਰਾਓ।
ਸਰ, ਅਸੀਂ ਉਹਨਾਂ ਨੂੰ ਜਾਣ ਕੇ ਰਾਤ ਰੱਖਾਂਗੇ। ਜੇ ਕੋਈ ਜਾਣਾ ਵੀ ਚਾਹੁੰਦਾ, ਉਹਨਾਂ ਨੂੰ ਵੀ ਕਹਾਂਗੇ ਵੀ ਨਹੀਂ, ਰਾਤ ਇੱਥੇ ਰੱਖੋ, ਕਿਉਂਕਿ ਸ਼ੋਭਾ ਯਾਤਰਾ ਸੱਤ ਨੂੰ ਤੇ ਅੱਠ ਨੂੰ ਵੀ ਉੱਥੇ ਮੰਦਿਰ 'ਚ ਪੂਰਾ ਪ੍ਰੋਗਰਾਮ ਹੁੰਦਾ। ਉਹਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਵੀ ਉਹਨਾਂ ਨੂੰ ਮੰਜੀ ਬਿਸਤਰਾ ਨਾ ਮਿਲੇਗਾ, ਉਹਨਾਂ ਨੂੰ ਰਾਸ਼ਨ ਪਾਣੀ ਨਾ ਮਿਲੇਗਾ, ਉਹਨਾਂ ਨੂੰ ਕੋਈ ਜਗ੍ਹਾ ਨਾ ਮਿਲੇਗੀ। ਸਭ ਕੁਝ ਵਿਵਸਥਾ ਹੋਏਗੀ। ਬੇਸ਼ੱਕ ਦਿਲ ਖੋਲ ਕੇ ਜਿੰਨੇ ਮਰਜ਼ੀ ਜੀ ਆ ਜਾਣ, ਉਹਨਾਂ ਨੂੰ ਰੋਟੀ ਪਾਣੀ ਵੀ, ਬਿਸਤਰਾ ਵੀ ਮਿਲੇਗਾ, ਉਹਨਾਂ ਦਾ ਸਵਾਗਤ ਵੀ ਕੀਤਾ ਜਾਏਗਾ ਤੇ ਰਾਤ ਵੀ ਰੱਖਿਆ ਜਾਏਗਾ।
ਠੀਕ ਹੈ ਜੀ, ਮਿਹਰਬਾਨੀ। ਰਮੇਸ਼ ਜੀ, ਸ਼ਹਿਰੀ ਪ੍ਰਧਾਨ ਹੋਣ ਦੇ ਨਾਤੇ ਤੇ ਅਹ, ਸ਼ੋਭਾ ਯਾਤਰਾ ਹਾਲੇ ਤੋਂ ਚੱਲ ਕੇ ਸ਼ਹਿਰ ਤੱਕ ਪਹੁੰਚ ਰਹੀ ਹੈ, ਉਹਦੇ ਰੂਟ ਪਲਾਨ ਬਾਰੇ ਜੇ ਜੋ ਵੀ ਨੌਲੇਜ ਆ ਉਹ ਦੱਸ ਦਿਓ ਤੇ ਸ਼ਹਿਰ ਦੇ ਵਿੱਚ ਦੀਆਂ ਕੀ ਕੀ ਗਤੀਵਿਧੀਆਂ ਨੇ ਉਹਦੇ ਤੇ ਇੱਕ ਚਾਨਣਾ ਜ਼ਰੂਰ ਪਾ ਦਿਓ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਦੀ ਇੱਕ ਵਿਸ਼ੇਸ਼ ਮੀਟਿੰਗ ਆਪਾਂ ਅ, ਸ਼ਹਿਰ ਦੀ ਕਮੇਟੀ ਤੇ ਪੰਜਾਬ ਦੀ ਕਮੇਟੀ ਰਲ ਮਿਲ ਕੇ ਇੱਕ ਯੋਜਨਾਬੰਦੀ ਤਰੀਕੇ ਨਾਲ ਆਪਾਂ ਜਿਹੜਾ ਪ੍ਰੋਗਰਾਮ ਲਿਖਿਆ, ਉਹਦੇ ਸੰਬੰਧ ਵਿੱਚ ਆਪਾਂ ਮੀਟਿੰਗ ਲక్ష్ਮੀ ਨਾਰਾਇਣ ਮੰਦਿਰ ਵਿੱਚ ਮੀਟਿੰਗ ਬੁਲਾਈ ਹੈ। ਅ, ਇਹ ਮੀਟਿੰਗ ਜਿਹੜੀ ਹੈ, ਸਾਡਾ ਮਕਸਦ ਇਹ ਹੈ ਵੀ ਸ਼ੋਭਾ ਯਾਤਰਾ ਨੂੰ ਕਾਮਯਾਬ ਕਿੱਦਾਂ ਕਰਨਾ, ਕਿਹਨਾਂ ਲੋਕਾਂ ਨਾਲ, ਜਿਹੜੇ ਲੋਕ ਸਟਾਲ ਲਾਉਂਦੇ ਉਹਨਾਂ ਤੱਕ ਅਸੀਂ ਪਹੁੰਚ ਕਰਨਾ, ਬਰਾਦਰੀ ਦੇ ਲੋਕਾਂ ਤੱਕ, ਦੂਜੀਆਂ ਸੰਸਥਾਵਾਂ ਨਾਲ ਅ, ਤਾਲਮੇਲ ਬਣਾ ਕੇ ਸ਼ੋਭਾ ਯਾਤਰਾ ਨੂੰ ਵਧੀਆ ਤਰੀਕੇ ਨਾਲ ਕਿੱਦਾਂ ਆਪਾਂ ਕਾਮਯਾਬ ਕਰਨਾ। ਉਹਦੇ ਵਿੱਚ ਸਾਡੀਆਂ ਸਾਰੀਆਂ ਮਹੱਲਿਆਂ ਦੀ ਜਿਹੜੀ ਕਮੇਟੀਆਂ ਵਾ, ਵੱਖ-ਵੱਖ ਸੰਸਥਾਵਾਂ ਨਾਲ ਮਿਲ ਕੇ ਉਹਨੂੰ ਕਾਮਯਾਬ ਬਣਾਉਣਾ। ਸਾਡਾ ਜਿਹੜਾ ਰੂਟ ਹੈਗਾ, ਉਹ ਸਿੱਧਾ ਕਾਲੇ ਰੋਡ ਤੋਂ ਸਿੱਧਾ ਪਹਿਲੇ ਜਾ ਕੇ ਇਧਰੋਂ ਡਾਕਖਾਨਾ ਚੌਂਕ, ਫਿਰ ਆਪਣੇ ਬਾਟਾ ਚੌ- ਚੌਂਕ ਤੋਂ ਹੋ ਕੇ ਬੀਆਂ ਵਾਲੀ ਮਾਰਕੀਟ ਤੋਂ, ਫਿਰ ਗੀਤਾ ਭਵਨ ਰੋਡ ਤੋਂ, ਆਪਣੇ ਹਨੂੰਮਾਨ ਚੌਂਕ ਤੋਂ, ਫਿਰ ਆਪਣੇ ਸੰਗਲਪੁਰਾ ਰੋਡ ਤੋਂ ਉੱਪਰੋਂ ਹੁੰਦੇ ਹੋਏ ਮੰਡੀ ਦੇ ਵਿੱਚੋਂ, ਤੇ ਫਿਰ ਆਪਣੇ ਜਹਾਜ਼ ਚੌਂਕ ਦੇ ਵਿੱਚੋਂ ਹੋ ਗਏ ਬਾਬੋਵਾਲ ਥਾਣੇ ਦੇ, ਫਿਰ ਹੱਲੇ 'ਚ ਇਹ ਵਿਸ਼ਰਾਮ ਕਰੇਗੀ। ਸੋ ਸ਼ਹਿਰ ਦੀ ਕਮੇਟੀ ਨੇ ਪੂਰੇ ਇੰਤਜ਼ਾਮ ਕਰ ਲਏ ਨੇ। ਸਾਨੂੰ ਅ, ਬਰਾਦਰੀ ਵੱਲੋਂ ਵੱਖ-ਵੱਖ ਸੰਸਥਾਵਾਂ ਬੜਾ ਹੁੰਗਾਰਾ ਮਿਲ ਰਿਹਾ। ਅਸੀਂ ਤਨਦੇਹੀ ਨਾਲ ਅ, ਅ, ਜਿਹੜੀ ਆ ਉਹ ਜਿੰਨਾ ਕੁ ਕੰਮ ਕਰਾਂਗੇ, ਵਧੀਆ ਤਰੀਕੇ ਨਾਲ ਕਰਾਂਗੇ।
ਕਿੰਨੇ ਵਜੇ ਯਾਤਰਾ ਸ਼ੁਰੂ ਹੋਏਗੀ?
ਯਾਤਰਾ ਦੀ ਦੇਖੋ ਜੀ, ਹਾਲੇ ਚ ਦੇ ਪੰਜਾਬ ਦੀ ਕਮੇਟੀ ਨੇ ਕੱਢਣੀ ਆ, ਉਤੋਂ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਕੁ ਵੱਜ ਜਾਣੇ ਆ। ਤੋਂ ਬਾਕੀ ਸ਼- ਸ਼ਹਿਰ ਦਾ ਪ- ਪਰਿਕਰਮਾ ਕਰਦੇ ਹੋਏ ਟਾਈਮ ਸ਼ਾਮ ਤੱਕ ਵੱਖ-ਵੱਖ ਤਰ੍ਹਾਂ ਦੇ ਰਾਹ ਦੇ ਵਿੱਚ ਸਟਾਲ ਲੱਗੇ। ਕਿਸੇ ਕਿਸਮ ਦੀ ਕੋਈ ਅਹ, ਲ- ਸੰਗਤ ਨੂੰ ਬ- ਜਿਹੜੀ ਆ ਦਿੱਕਤ ਨਹੀਂ ਆਏਗੀ। ਖਾਣ ਪੀਣ ਦੇ ਵੱਖ-ਵੱਖ ਤਰ੍ਹਾਂ ਦੇ ਸਟਾਲ ਮਿਲਣਗੇ।
ਤੁਸੀਂ ਆਪਣੀ ਸ਼ਹਿਰੀ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਅ, ਵੱਖ-ਵੱਖ ਜਿਹੜੀਆਂ ਸੰਸਥਾਵਾਂ ਵਾਂ ਜਾਂ ਆਪਣੀ ਕਮਿਊਨਿਟੀ ਨੇ, ਉਹਨੂੰ ਬੇਨਤੀ ਕਰਨੇ ਆ ਤੇ ਵੱਧ ਤੋਂ ਵੱਧ ਜਿਹੜਾ ਜਿਹੜੀ ਸ਼ੋਭਾ ਯਾਤਰਾ ਆਉਂਦੀ ਆ, ਆਪਣੇ ਉਹਨਾਂ ਨੂੰ ਸਵਾਗਤ ਵਾਸਤੇ ਅ, ਹਜੂਮ ਜਿਹੜਾ ਇਕੱਠਾ ਜਿਹੜਾ ਅ, ਸੜਕਾਂ ਤੇ ਆ ਜਾਓ, ਤਾਂ ਕਿ ਸਾ- ਸਾਡਾ ਇੱਕ ਵਧੀਆ ਮੈਸੇਜ ਜਾ ਸਕੇ ਜਾ ਸਕੇ ਸਾਡੀ ਕਮਿਊਨਿਟੀ ਦਾ, ਤਾਂ ਕਿ ਸਰਕਾਰ ਸਰਕਾਰ ਤੱਕ ਵੀ ਇੱਕ ਪਹੁੰਚ ਸਕੇ। ਸਾਡੀ ਇੱਕ ਚੌਂਕ ਦੀ ਬੜੀ ਪੁਰਾਣੀ ਮੰਗ ਹੈ, ਸਰਕਾਰ ਉਹ ਤਾਂ ਅਣਦੇਖਿਆ ਕਰ ਰਹੀ ਹੈ। ਤੋ ਬੇਨਤੀ ਹੈ ਵੀ ਵੱਧ ਤੋਂ ਵੱਧ ਉਹਨਾਂ ਨੂੰ ਵੀ ਜਿਹੜਾ ਧਿਆਨ ਦਿੱਤਾ ਜਾਵੇ। ਧੰਨਵਾਦ।
ਅਹ ਬਿੰਦਿਆ ਜੀ, ਤੁਸੀਂ ਅੱਜ ਅਹ, ਗੁਰੂ ਨਾਭਾ ਦਾਸ ਜੀ ਦੀ ਕਮੇਟੀ ਦੇ ਨਾਲ ਜੁੜੇ ਹੋ ਤੇ ਕਿਵੇਂ ਲੱਗਦਾ?
ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਗੁਰੂ ਜੀ ਦੇ ਨਾਲ ਜੁੜਨਾ ਇਹ ਇਹ ਅੱਜ ਦੀ ਗੱਲ ਨਹੀਂ ਹੈ। ਅਸੀਂ ਜਦੋਂ ਜਨਮ ਲੈਂਦੇ ਆ, ਇਹ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਨਾਲ ਹੀ ਜਨਮ ਲਿਆ ਜਾਂਦਾ। ਅਸੀਂ ਉਹਨਾਂ ਨਾਲ ਜੁੜੇ, ਉਹਨਾਂ ਦੇ ਆਪਣੇ ਬ- ਬਚਪਨ ਤੋਂ ਹੀ ਜੁੜੇ ਹੋਏ ਆ। ਸੋ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਜਿਹੜੀ ਹੈ, ਸੱਤ ਅਪ੍ਰੈਲ ਨੂੰ ਗੁਰਦਾਸਪੁਰ ਦੇ ਵਿੱਚ ਬੜੇ ਹੁੰਮ ਹੁਮਾ ਕੇ ਲੋਕ ਆਣਗੇ, ਮੈਨੂੰ ਉਮੀਦ ਹੈ। ਮੈਂ ਸਾਰੀ ਹੀ ਗੁਰਦਾਸਪੁਰ ਦੀ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਦੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਜਿਸ ਤਰ੍ਹਾਂ ਹਰ ਧਰਮ ਦੇ ਗੁਰੂ ਪੀਰਾਂ ਦੇ ਅਹ, ਯਾਤਰਾਵਾਂ, ਉਹਨਾਂ ਦੇ ਜਨਮ ਦਿਹਾੜੇ ਤੇ ਯਾਤਰਾਵਾਂ ਨਿਕਲਦੀਆਂ ਖਾਸ ਗੁਰਦਾਸਪੁਰ ਦੇ ਵਿੱਚ, ਉਸੇ ਤਰ੍ਹਾਂ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦੇ ਵੱਲੋਂ ਉਹਨਾਂ ਉਹਨਾਂ ਦੀ ਜਿਹੜੀ ਸੰਗਤ ਹੈ, ਮਹਾਸ਼ਾ ਕੌਮ ਦੀ ਜਿਹੜੀ ਅ, ਇਹ ਸ਼ੋਭਾ ਯਾਤਰਾ ਜਿਹੜੀ ਨਿਕਲ ਰਹੀ ਹੈ, ਮੈਂ ਸਾਰੇ ਦੇ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਜਿਸ ਤਰ੍ਹਾਂ ਬਾਕੀ ਦੀ ਸ਼ੋਭਾ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਦੇ, ਉਸੇ ਤਰ੍ਹਾਂ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦੇ ਯਾਤਰਾ ਦੇ ਵਿੱਚ ਵੀ ਤੁਸੀਂ ਆਓ ਔਰ ਆਪਣੀ ਸ਼ਮੂਲੀਅਤ ਔਰ ਆਪਣੀ ਹਾਜ਼ਰੀ ਜ਼ਰੂਰ ਅ, ਪਾਓ। ਸੋ ਮੈਂ ਸਾਰਿਆਂ ਦੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਇਸ ਯਾਤਰਾ ਦੇ ਚਾਰ ਚੰਨ ਲਗਾਉਣ ਵਾਸਤੇ ਹੁੰਮ ਹੁਮਾ ਕੇ ਪਹੁੰਚੋ। ਸੋ ਧੰਨਵਾਦ, ਜੈ ਹਿੰਦ, ਜੈ ਭਾਰਤ।
ਸਰ, ਅੱਜ ਦੀ ਅਹ, ਜੋ ਮੀਟਿੰਗ ਹੋਈ ਹੈ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਅਹ, ਸ਼ੋਭਾ ਯਾਤਰਾ ਦੇ ਉਪਲਕਸ਼ ਦੇ ਵਿੱਚ, ਉਹਦੇ ਤੇ ਅੱਜ ਦੇ ਕੀ ਵਿਚਾਰ?
ਅੱਜ ਜਿਹੜੀ ਸਾਡੀ ਪੰਜਾਬ ਬਾਡੀ ਦੀ ਮੀਟਿੰਗ ਪਲੱਸ ਡਿਸਟ੍ਰਿਕਟ ਬਾਡੀ ਨੇ ਇਕੱਠਾ ਵਿਚਾਰ ਵਟਾਂਦਰਾ ਕੀਤਾ। ਮੈਂ ਬਤੌਰ ਰਕੇਸ਼ ਕੁਮਾਰ, ਚੇਅਰਮੈਨ ਸ਼੍ਰੀ ਗੁਰੂ ਨਾਭਾ ਦਾਸ ਕਮੇਟੀ ਵਿੱਚ ਮੈਨੂੰ ਬੁਲਾਇਆ ਗਿਆ। ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਮੀਟਿੰਗ ਹੋਈ ਆ ਔਰ ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਪਿੰਡ ਹੱਲੇ ਤੋਂ ਸੱਤ ਤਰੀਕ ਨੂੰ ਜਿਹੜੀ ਗਿਆਰਾਂ ਤਰੀਕ ਨੂੰ ਅਹ, ਗਿਆਰਾਂ ਵਜੇ ਉਹ ਜਿਹੜੀ ਸ਼ੋਭਾ ਯਾਤਰਾ ਚੱਲੇਗੀ ਤੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ, ਬਾਬੋਵਾਲ ਤੋਂ ਹੁੰਦੇ ਹੋਏ, ਫਿਰ ਜਿਹੜੀ ਆ ਹੱਲੇ ਦੇ ਵਿੱਚ ਹੀ ਸਮਾਪਤ ਹੋਏਗੀ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਆਪਣੇ ਜਿੰਨੀਆਂ ਵੀ ਅਹ, ਸ਼ਹਿਰ ਗੁਰਦਾਸਪੁਰ ਦੇ ਵਿੱਚ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਆਪਣੇ ਕੰਮ ਕਾਜ ਛੱਡ ਕੇ ਉਧਰ ਗੁਰੂ ਮਹਾਰਾਜ ਦੀ ਜਿਹੜੀ ਆਪਾਂ ਸ਼ੋਭਾ ਯਾਤਰਾ ਕੱਢ ਰਹੇ ਹਾਂ, ਉਹਦੇ 'ਚ ਸ਼ਾਮਲ ਹੋਵੋ ਅਤੇ ਆਪਣਾ ਜਿਹੜਾ ਨਾ ਅਹ, ਅਹ, ਆਪਣਾ ਜੀਵਨ ਸਫਲ ਬਣਾਓ।
ਸਰ, ਇੱਕ ਵਿਚਾਰ ਵਟਾਂਦਰਾ ਵੀ ਕੀਤਾ ਗਿਆ ਕਿ ਐਲਈਡੀ ਲਾਈਆਂ ਜਾਣਗੀਆਂ, ਲਾਈਵ ਟੈਲੀਕਾਸਟ ਕੀਤਾ ਜਾਏਗਾ, ਇਹਦੇ ਬਾਰੇ ਥੋੜਾ ਜਿਹਾ।
ਹਾਂ, ਉਹਦੇ ਵਿੱਚ ਸਾਡੀ ਸਾਰਿਆਂ ਦੀ ਇਹ ਮੀਟਿੰਗ ਹੋਈ ਵੀ ਜਦੋਂ ਅਸੀਂ ਆਪਣਾ ਜਿਹੜਾ ਅਹ, ਕਰਨਾ, ਉਹ ਲਾਈਵ ਜਿਹੜਾ ਸਾਡਾ ਪ੍ਰੋਗਰਾਮ ਚੱਲੇਗਾ, ਉਹਦੇ ਵਿੱਚ ਐਲਈਡੀ ਵੱਖ-ਵੱਖ ਚੌਂਕਾਂ ਦੇ ਵਿੱਚ ਲਾਈਆਂ ਜਾਣਗੀਆਂ ਤਾਂ ਜੋ ਜੋ ਵੀ ਸਾਡੀ ਅਹ, ਜਿਹੜੀ ਅਹ, ਆਪਣੇ ਸ਼ੋਭਾ ਯਾਤਰਾ ਚੱਲਣੀ ਆ, ਉਹਨੂੰ ਜਿਹੜਾ ਸਾਡੇ ਉੱਥੇ ਨਹੀਂ ਵੀ ਪਹੁੰਚ ਸਕਦਾ, ਉਹ ਵੀ ਜਿਹੜਾ ਸ਼ਹਿਰ ਦੇ ਵਿੱਚ ਜਿੰਨੀ ਵੀ ਕੋਈ ਸੰਗਤ ਆ ਜਾਂ ਕਿਤੇ ਉੱਥੇ ਨਹੀਂ ਪਹੁੰਚ ਸਕਦੀ, ਉਹ ਵੱਖ-ਵੱਖ ਥਾਵਾਂ ਤੇ ਖਲੋ ਕੇ ਤੇ ਉਹਨੂੰ ਉਹਦਾ ਉੱਥੇ ਹੀ ਜਿਹੜਾ ਨਾ ਉਹ ਨਜ਼ਾਰਾ ਲਵੇ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਵਿਚਾਰ ਨੇ?
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਦੀ ਜਿਹੜੀ ਮੀਟਿੰਗ ਇੱਥੇ ਰੱਖੀ ਗਈ ਆ, ਜਿਹੜੀ ਪਿੰਡ ਹੱਲੇ ਚਾਹੀਏ ਤੋਂ ਸੱਤ ਤਰੀਕ ਨੂੰ ਸ਼ੋਭਾ ਯਾਤਰਾ ਨਿਕਲਣੀ ਆ, ਤੇ ਸਾਡੇ ਸ਼ਹਿਰ ਕਮੇਟੀ ਵੱਲੋਂ ਮੀਟਿੰਗ ਰੱਖੀ ਗਈ ਆ। ਅਸੀਂ ਆਪਣੀ ਜਿਹਦੇ ਵਿੱਚ ਸਾਡੇ ਸ਼ਹਿਰ ਕਮੇਟੀ ਦੇ ਪ੍ਰਧਾਨ ਮਹੇਸ਼ੀ ਨੇ, ਉਹਨਾਂ ਦੇ ਨਾਲ ਅਸੀਂ ਪੂਰਾ ਸਹਿਯੋਗ ਕਰਨੇ ਆ। ਅਸੀਂ ਇਹੋ ਹੀ ਆਪਾਂ ਆਪਣੇ ਜੋ ਵੀ ਟੀਮ ਨੇ ਸਾਡਾ ਫੈਸਲਾ ਕੀਤਾ ਵੀ ਸ਼ਹਿਰ ਦੇ ਵਿੱਚ ਹਰ ਚੌਂਕ ਦੇ ਵਿੱਚ ਜਿੱਦਾਂ ਪਹਿਲਾਂ ਵੀ ਸਟਾਲ ਲੱਗਦੇ ਨੇ, ਇਦਾਂ ਹੀ ਉਹਨਾਂ ਨੂੰ ਅਸੀਂ ਮਿਲਦੇ ਆ, ਔਰ ਕੁਛ ਬੰਦੇ ਰਹਿ ਗਏ ਉਹਨਾਂ ਨੂੰ ਮਿਲਦੇ ਆ, ਤੇ ਵੱਧ ਤੋਂ ਵੱਧ ਜਿਹੜੇ ਸਟਾਲ ਲੱਗਣ ਔਰ ਯਾਤਰਾ ਦਾ ਚੰਗੇ ਤਰੀਕੇ ਨਾਲ ਸਮਾਪਨ ਕੀਤਾ ਜਾਏਗਾ। ਕਿਉਂਕਿ ਅਸੀਂ ਜਦੋਂ ਤੋਂ ਸ੍ਰੀ ਗੁਰੂ ਨਾਭਾ ਦਾਸ ਦੀ ਸ਼ੋਭਾ ਯਾਤਰਾ ਚਾਲੂ ਹੋਈ ਆ, ਉਦੋਂ ਤੋਂ ਹੀ ਅਸੀਂ ਮੰਡੀ ਦੇ ਵਿੱਚ ਬਹੁਤ ਜ਼ੋਰ ਸ਼ੋਰ ਨਾਲ ਇਹ ਪਿੰਡ ਸਲਾਮਾਬਾਦ ਮੁਹੱਲੇ ਦੇ ਵਿੱਚ ਇੱਥੇ ਵੀ ਬੜੇ ਜ਼ੋਰ ਸ਼ੋਰ ਨਾਲ ਸਮਾਗਮ ਹੁੰਦਾ। ਐਤਕਾਂ ਵੀ ਅਸੀਂ ਜਿੱਦਾਂ ਪਿਛਲੇ ਵਾਰੀ ਹੁੰਦਾ, ਐਤਕਾਂ ਉਹਨਾਂ ਨਾਲ ਵੱਧ ਮਤਲਬ ਵਧੀਆ ਤਰੀਕੇ ਨਾਲ ਸਮਾਗਮ ਕਰਾਂਗੇ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆਉਣੇ ਆ ਬਾਹਰੋਂ ਟਰਾਲੀਆਂ, ਉਹਨਾਂ ਨੂੰ ਚੰਗਾ ਮੈਸੇਜ ਮਿਲੇਗਾ ਵੀ ਸ਼ਹਿਰ ਦੇ ਵਿੱਚ ਠੀਕ ਉਹਨਾਂ ਨੂੰ ਹੁੰਗਾਰਾ ਮਿਲਿਆ। ਬਹੁਤ ਵਧੀਆ ਤਰੀਕੇ ਨਾਲ ਅਸੀਂ ਸ਼ੋਭਾ ਯਾਤਰਾ ਸਮਾਪਤ ਕੀਤਾ ਜਾਏਗਾ, ਲੰਗਰ ਭੰਡਾਰੇ ਵੱਧ ਤੋਂ ਵੱਧ ਚਲਾਏ ਜਾਣਗੇ।
ਸਰ ਜੀ, ਅੱਜ ਤੁਸੀਂ ਅਹ, ਸ੍ਰੀ ਗੁਰੂ ਨਾਭਾ ਦਾਸ ਜੀ ਦੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
सीताराम भगवान की जय। नाभा समिति के विशेष आह्वान पर मुझ आचार्य रमेश पराशर को इस बैठक में आने का सौभाग्य मिला। मैं सभी शहरवासियों से, सभी धार्मिक सामाजिक संस्थाओं से आपके माध्यम से विनती करता हूं कि ये जो सात अप्रैल को शोभा यात्रा निकाली जा रही है नाभा समिति द्वारा, उसमें सभी बढ़ चढ़ करके हिस्सा लें। राम भगत, कृष्ण भगत, शिव भगत और भी अनन्य अनन्य समितियों के लोग इनका साथ दे और अपना कार्यक्रम समझकर इसकी शोभा बढ़ाएं, क्योंकि सनातन के महान संत गुरु नाभा दास जी ने जो भक्तमाल ग्रंथ हमको दिया, पूरी मानवता को दिया, वो हमको भगवान के चरणों में जोड़ने वाला है और उनकी अमृतमयी वाणी का जो लाभ सारे संसार को मिल रहा है वो भी अद्भुत है। इसलिए बार बार यही निवेदन है कि इस शोभा यात्रा को एक विराट रूप दे, एक भव्य रूप दे, एक दिव्य रूप दे और व्यक्तिगत रूप से भी नाभा समिति के अधिकारियों से, सदस्यों से मिलकर उनकी आवश्यकताएं क्या है, किस तरह से वो सहयोग चाहते हैं, इनका सहयोग करें। इन्हीं बातों के साथ मैं अपनी वाणी को विराम देता हूं।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਦੀ ਜਿਹੜੀ ਮੀਟਿੰਗ ਹੈ, ਗੁਰੂ ਨ- ਅ, ਮ- ਮੰਦਿਰ ਨਾਰਾਇਣ ਮੰਦਿਰ ਦੇ ਵਿੱਚ ਬਹਿਰਾਮਪੁਰ ਰੋਡ ਦੇ ਵਿੱਚ ਅ, ਹੋ ਹੋ ਰਹੀ ਹੈ, ਬਹੁਤ ਵਧੀਆ ਹੋਈ ਹੈ। ਇਹ ਸਾਡੇ ਪ੍ਰਧਾਨ ਸ਼ਹਿਰ ਦੇ ਸ਼੍ਰੀ ਰਮੇਸ਼ ਕਾਲੀ ਜੀ ਇਹ ਇਸ ਮੀਟਿੰਗ ਦੇ ਪ੍ਰ- ਬ- ਪ੍ਰਬੰਧਕ ਸਨ ਤੇ ਨਾਲ ਹੀ ਸਾਡੇ ਚੌਧਰੀ ਯੁੱਧਵੀਰ ਸਿੰਘ ਜੀ ਆ ਪੰਜਾਬ ਦੇ ਪ੍ਰਧਾਨ, ਇਹ ਵੀ ਨਾਲ ਸਨ। ਬਾਕੀ ਸਾਡੇ ਅਹ, ਚੇਅਰਮੈਨ ਸਾਹਿਬ ਸ਼੍ਰੀ ਰਕੇਸ਼ ਕੁਮਾਰ ਜੀ, ਨਿੱਕ ਜੀ ਆਏ। ਇਹਨਾਂ ਸਾਰਿਆਂ ਨੇ ਵਧੀਆ ਵਧੀਆ ਸੁਝਾਅ ਦਿੱਤੇ ਨੇ ਤੇ ਮੈਂ ਸਾਰੇ ਅਹ, ਸੰਗਤ ਨੂੰ ਬੇਨਤੀ ਕਰਨਾ ਤੇ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਜਿਹੜੀ ਸੱਤ ਤਰੀਕ ਨੂੰ ਸ਼ੋਭਾ ਯਾਤਰਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਿੰਡ ਹੱਲੇ ਜਈਏ ਤੋਂ ਨਿਕਲਣੀ ਆ, ਉਹਦੇ ਵਿੱਚ ਹੁੰਮ ਹੁਮਾ ਕੇ ਆਓ। ਸਭ ਨੂੰ ਇਹ ਬੇਨਤੀ ਕਰਨਾ ਵੀ ਪਰਿਵਾਰ ਸਮੇਤ ਆਓ ਤੇ ਇੱਕ ਜ਼ਰੂਰ ਬੇਨਤੀ ਕਰਨਾ ਵੀ ਟਰਾਲੀਆਂ ਜੋ ਤੁਹਾਡੇ ਕੋਲ ਸਾਧਨ ਬਣਦਾ ਉੱਤੇ ਜ਼ਰੂਰ ਆਓ ਤੇ ਨਸ਼ੇ ਤੋਂ ਰਹਿਤ ਹੋ, ਸ਼ਰਾਬ ਨਾ ਪੀਤੀ ਜਾਵੇ। ਮੇਰੀ ਇਹ ਸਾ- ਹੱਥ ਜੋੜ ਕੇ ਬੇਨਤੀ ਹੈ। ਤੇ ਲੰਗਰ ਜਿਹੜੇ ਆ ਉਹ ਸਾਰੇ ਅਹ, ਜਿਹੜੇ ਆਪਣੇ ਇਲਾਕਿਆਂ ਦੇ ਵਿੱਚ ਲੱਗੇ ਆ, ਮਹੱਲਿਆਂ ਦੇ ਵਿੱਚ ਲੱਗਣੇ ਨੇ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਬੜੇ ਅੱਛੇ ਢੰਗ ਦੇ ਨਾਲ ਬੜੇ ਅਹ, ਟਰਾਲੀਆਂ ਨੂੰ ਦੇਣ ਤੇ ਮੈਂ ਇਸ ਤੋਂ ਵੱਧ ਤੁਹਾਡੇ ਅੱਗੇ ਅ- ਅ- ਮਤਲਬ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਨਾ ਵੀ ਸ਼ੋਭਾ ਯਾਤਰਾ ਵਿੱਚ ਤੁਸੀਂ ਵੱਧ ਚੜ੍ਹ ਕੇ ਆਓ ਤੇ ਗੁਰੂ ਨਾਭਾ ਦਾਸ ਜੀ ਦਾ ਨਾਂ ਰੋਸ਼ਨ ਕਰੋ। ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਕਿ ਸ਼ੋਭਾ ਯਾਤਰਾ ਦੇ ਪ੍ਰਬੰਧ ਜਿਹੜਾ ਹੈ ਨਾ, ਉਹ ਪੁਲਿਸ ਦਾ ਜਿਹੜਾ ਪ੍ਰਬੰਧ ਹੈ ਉਹ ਜ਼ਰੂਰ ਕੀਤਾ ਜਾਵੇ ਤਾਂ ਕਿ ਹੁੱਲੜਬਾਜੀ ਜਿਹੜੀ ਆ ਉਹ ਕੋਈ ਨਾ ਕਰ ਸਕੇ। ਇੰਨਾ ਹੀ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਨਾ ਤੇ ਸੱਤ ਤਰੀਕ ਨੂੰ ਸ਼ੋਭਾ ਯਾਤਰਾ ਵਾਲੇ ਦਿਨ ਸਾਰੇ ਹੁੰਮ ਹੁਮਾ ਕੇ ਆਓ ਤੇ ਗੁਰੂ ਜੀ ਦਾ ਆਨੰਦ ਮਾਣੋ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ।